ਜਿਵੇਂ ਪੰਜਾਬੀ 'ਚ ਗੱਲਾਂ ਮੁੰਡਿਆਂ ਵਾਸਤੇ ਕਰਦੇ ਨੇ ਵੀ ਯਾਰੀ ਤੇ ਮਾਣ ਹੁੰਦਾ ਹੈ, ਤੇ ਆਹ ਕੁੜੀ ਕਹਿੰਦੇ ਸਮਾਓ ਵਾਲੇ ਦਰਸ਼ਨ ਨੇ ਆਪਣੀ ਧਰਮ ਦੀ ਭੈਣ ਬਣਾਈ ਹੋਈ ਹੈ। ਪੀਤੂ ਦੇ ਨਾਲ ਗੱਲ ਕੀਤੀ ਵੀ ਆਪਾਂ ਇੱਥੇ ਟੂਰਨਾਮੈਂਟ ਕੁੜੀਆਂ ਦਾ ਕਰਵਾਉਣਾ ਹੈ। ਲੈ ਵੀ ਥੋੜਾ ਸਾਈਡ ਦੇ ਦੀ ਲਾਈਨ ਦੇ ਸਾਹਮਣੇ ਹੋ। ਤੇ ਪੀਤੂ ਨੇ ਟੀਮਾਂ ਬੁੱਕ ਕਰ ਲਈਆਂ ਤੇ ਐਨ ਮੌਕੇ ਤੇ ਆ ਕੇ ਰਾਤ ਟੀਮਾਂ ਜਵਾਬ ਦੇ ਗਈਆਂ। ਲੈ ਵੀ ਰੋਟਾਵੇਟਰ ਥੋੜਾ ਇੱਧਰ ਹੋ ਗਏ। ਟੀਮਾਂ ਜਦੋਂ ਜਵਾਬ ਦੇ ਗਈਆਂ ਤੇ ਜਿਵੇਂ ਆਖਰੀ ਹੈ, ਪੀਤੂ ਨੂੰ ਨੀਂਦ ਨਹੀਂ ਆਈ ਮੇਰੇ ਵੀਰੋ। ਪੀਤੂ ਨੇ ਉਸੇ ਟਾਈਮ ਫੋਨ ਚੱਕਿਆ ਤੇ ਫੋਨ ਕਰ ਕਰਕੇ ਅੱਜ ਸਮਾਓ ਦਾ ਕਬੱਡੀ ਕੱਪ ਸੰਭਾਲਿਆ ਮੇਰੇ ਵੀਰੋ। ਇਹ ਮਾਣ ਹੁੰਦਾ, ਇਹਨੇ ਜਿਵੇਂ ਕਹਿ ਦਿਆ ਵੀ ਭਰਾ ਦੀ ਇੱਜ਼ਤ ਰੱਖੀ ਹੈ। ਯਾਰੀਆਂ ਪੁਗਾਉਣੀਆਂ ਬੜੀਆਂ ਔਖੀਆਂ, ਯਾਰੀ ਤੇ ਹਰ ਕੋਈ ਕਹਿ ਦਿੰਦਾ, ਪਰ ਜਦੋਂ ਨਿਭਾਉਣੀ ਪੈਂਦੀ ਹੈ ਨਾ, ਉਦੋਂ ਕਈ ਵਾਰੀ ਸਿਰ ਵੀ ਦੇਣੇ ਪੈ ਜਾਂਦੇ ਆ। ਅੱਜ ਇਹ ਬੱਚੀ ਨੇ ਇਸ ਟੂਰਨਾਮੈਂਟ ਦੇ, ਇਸ ਕਲੱਬ ਦੀ ਕਮੇਟੀ ਦਾ ਮਾਣ ਕੀਤਾ। ਇੱਕ ਵਾਰੀ ਇਸ ਖਿਡਾਰਨ ਦੇ ਨਾਂ ਦੀ ਜ਼ੋਰਦਾਰ ਤਾੜੀ ਮਾਰ ਦਿਓ ਮੇਰੇ ਵੀਰੋ। ਆਹ ਇਲਾਕੇ ਨੂੰ ਮਾਣ ਸੀ ਪੀਤੂ ਤੇ ਮਾਣ ਹਮੇਸ਼ਾ ਰਹੇਗਾ। ਇਹ ਖਿਡਾਰਨ ਵੀ ਬਹੁਤ ਨਿਮਰਤਾ ਵਾਲੀ ਹੈ ਔਰ ਸੱਚੇ ਪਾਤਸ਼ਾਹ ਕਿਰਪਾ ਕਰੇ, ਇਹ ਖਿਡਾਰਨ ਵੀ ਸਾਡੀ ਖੇਡ ਕਬੱਡੀ ਦੀ ਬਹੁਤ ਵੱਡੀ ਖਿਡਾਰਨ ਬਣ ਜਾਵੇ ਤੇ ਮਾਪਿਆਂ ਦਾ ਨਾਮ ਦੁਨੀਆ ਦੇ ਵਿੱਚ ਰੋਸ਼ਨ ਕਰ ਦੇਵੇ। ਸਰਦਾਰ ਸੁਖਪਾਲ ਜੀ ਚਹਿਲ ਸਾਹਿਬ ਆਏ ਆ, ਆਪਣੀ ਧੀ ਦੇ ਉੱਪਰ ਮਾਣ ਕਰਦੇ ਆ। ਲੈ ਵੀ ਬਾਪੂ, ਤੂੰ ਬਹੁਤ ਭਾਗਾਂ ਵਾਲਾ ਹੈ। ਇੱਕ ਵੱਡੀ ਖਿਡਾਰਨ ਤੇਰੇ ਘਰ ਜਿਹੜੀ ਜੰਮੀ ਹੈ, ਇਹੋ ਜਿਹੀਆਂ ਖਿਡਾਰਨਾਂ ਕਿਸੇ ਕਿਸੇ ਘਰ ਦੇ ਵਿੱਚ ਤੇ ਕਿਸੇ ਕਿਸੇ ਪਰਿਵਾਰ ਦੇ ਵਿੱਚ ਪੈਦਾ ਹੁੰਦੀਆਂ। ਇਹ ਪੰਜਾਬ ਨੂੰ ਇਸ ਬੱਚੀ ਤੇ ਮਾਣ ਰਹੇਗਾ। ਬਹੁਤ ਬਹੁਤ ਧੰਨਵਾਦ ਹੈ। ਇੱਕ ਵਾਰੀ ਫੇਰ ਜ਼ਰੂਰ ਤਾੜੀ ਮਾਰ ਦਿਓ ਪੀਤੂ ਦੇ ਲਈ ਮੇਰੇ ਪੰਜਾਬੀ ਵੀਰੋ। ਲੈ ਵੀ ਮੈਚ ਫਾਈਨਲ ਜਿਹੜਾ ਖੇਡਿਆ ਜਾਣਾ ਹੈ, ਕੀ ਮਾਣ ਵਾਲੀ ਗੱਲ ਸੀ। ਜੰਮਿਆ ਪੰਜਾਬ ਵਿੱਚ ਤਾਂ ਇੱਥੇ ਲੋਕ ਗੱਲਾਂ ਕਰਦੇ ਆ ਵੀ ਉਹ ਮੌਜਾਂ ਭੁੱਲਦੀਆਂ ਨਹੀਂ ਜੋ ਬਾਪੂ ਨੇ ਸਿਰ ਤੇ ਕਰੀਆਂ। ਜਿਉਂਦਾ ਰਹੇ ਬਾਪੂ ਮੇਰਾ ਜੋ ਪੁਗਾਉਂਦਾ ਹਰ ਹਿੰਡ ਨੂੰ, ਭੋਰਾ ਨਹੀਂ ਫਿਕਰ ਇਸ ਨਿੱਕੀ ਜਿਹੀ ਜਿੰਦ ਨੂੰ। ਜਿਉਂਦਾ ਰਹੇ ਬਾਪੂ ਜੋ ਪੁਗਾਉਂਦਾ ਮੇਰੀ ਹਿੰਡ ਨੂੰ। ਇੱਕ ਵਾਰੀ ਸਰਦਾਰ ਸੁਖਪਾਲ ਸਿੰਘ ਚਹਿਲ ਦੇ ਨਾਂ ਦੀ ਵੀ ਤਾੜੀ ਠੋਕ ਕੇ ਜੇ ਮਾਰ ਦਿਓ ਮੇਰੇ ਪੰਜਾਬੀ ਵੀਰੋ। ਬਹੁਤ ਬਹੁਤ ਧੰਨਵਾਦ ਹੈ।
ਸਾਰੇ ਸਾਡੇ ਸੂਝਵਾਨ ਪਹੁੰਚੇ ਨੇਗੇ ਤੇ ਆਓ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਲੱਗਿਆ ਕਿ ਮੁੰਡਿਆਂ ਦੀਆਂ ਤਾਂ ਹਰ ਕੋਈ ਜਿਹੜੀਆਂ ਖੇਡਾਂ ਨੇ ਕਰਵਾ ਦਿੰਦਾ ਹੈ, ਪਰ ਕੁੜੀਆਂ ਵਾਸਤੇ ਫੈਸਲਾ ਜਿਹੜਾ ਕੋਈ ਕੋਈ ਲੈਂਦਾ। ਪਹਿਲੀ ਗੱਲ ਮੈਂ ਇੱਕ ਹੋਰ ਗੱਲ ਕਰਦੀ ਹਾਂ, ਜਦੋਂ ਮੈਂ ਆਪਣੇ ਸਕੂਲ ਦੇ ਵਿੱਚ ਪੜ੍ਹਦੀ ਸੀ, ਹਰ ਗੇਮ ਦੇ ਵਿੱਚ ਚੰਗੀ ਸੀ, ਹਰ ਗੇਮ 'ਚ, ਪਰ ਮਾਪਿਆਂ ਦੀ ਸਪੋਰਟ ਨਹੀਂ ਸੀ ਉਦੋਂ। ਹੁਣ ਮੈਂ ਮੰਨਦੀ ਹਾਂ ਵੀ ਧੰਨ ਨੇ ਉਹ ਮਾਪੇ ਜਿਹੜੇ ਆਪਣੀਆਂ ਕੁੜੀਆਂ ਨੂੰ ਸਪੋਰਟ ਕਰਦੇ ਨੇ, ਧੰਨ ਨੇ। ਬਹੁਤ ਧੰਨਵਾਦ ਕਰਦੇ ਹਾਂ ਜਿੰਨੀਆਂ ਸਾਡੇ ਪਿੰਡ ਵਿੱਚ ਟੀਮਾਂ ਪਹੁੰਚੀਆਂ ਤੇ ਬਹੁਤ ਧੰਨਵਾਦ ਕਰਦੇ ਹਾਂ ਜਿੰਨੇ ਵੀ ਸਾਡੇ ਪਤਵੰਤੇ ਸੱਜਣ ਪਹੁੰਚੇ। ਇਹ ਉਹ ਧਰਤੀ ਹੈ, ਇਹ ਉਹ ਪਿੰਡ ਹੈ ਜਿੱਥੇ ਗੁਰੂ ਤੇਗ ਬਹਾਦਰ ਦੀ ਤੇਗ ਬਹਾਦਰ ਜੀ ਆਏ ਤੇ ਇਹ ਉਹਨਾਂ ਦੀ ਛੋਹ ਪ੍ਰਾਪਤ ਧਰਤੀ ਹੈ ਤੇ ਸੁੱਚਾ ਸੂਰਮਾ ਜੀ ਦੀ ਜਨਮ ਭੂਮੀ ਹੈ। ਬਹੁਤ ਕਰਮਾਂ ਵਾਲੀ ਧਰਤੀ ਹੈ। ਮੈਂ ਤਾਂ ਕਹਿੰਦੀ ਆ ਵੀਰ ਜਿਹੜਾ ਸਾਡਾ ਫਤਿਹ ਵੀਰ ਹੈ, ਇਹਨੂੰ ਬਹੁਤ ਮੁਬਾਰਕਾਂ, ਇਹਦੀ ਟੀਮ ਨੂੰ, ਦਰਸ਼ਨ ਸਿੰਘ ਜੀ ਨੂੰ ਬਹੁਤ ਮੁਬਾਰਕਾਂ। ਬਹੁਤ ਵਧੀਆ ਕੰਮ ਕੀਤਾ ਵੀਰੇ, ਸਾਰੇ ਤੁਹਾਡੇ ਨਾਲ ਆ, ਸਪੋਰਟ ਆ। ਮੈਂ ਤਾਂ ਕਹਿੰਦੀ ਆ ਕੁੜੀਆਂ ਦੀਆਂ ਟ- ਜਿਹੜੀਆਂ ਖੇਡਾਂ ਨੇ ਨਾ, ਮਹੀਨੇ ਮਹੀਨੇ ਬਾਅਦ ਹੋ ਜਾਣੀਆਂ ਚਾਹੀਦੀਆਂ ਨੇ। ਇਹਨਾਂ ਵਿਚਾਰੀਆਂ ਦੀਆਂ ਕੋਈ ਗੇਮਾਂ ਕਰਾਉਂਦਾ ਨਹੀਂ, ਬਹੁਤ ਘੱਟ ਕਰਾਉਂਦੇ ਨੇਗੇ। ਤੇ ਇੱਕ ਮੈਂ ਲੇਖਕ ਵੀ ਆ, ਮੈਂ ਤੁਹਾਨੂੰ ਇੱਕ ਕਵਿਤਾ ਸੁਣਾਉਣੀ ਆ, ਔਰਤ ਤੇ ਲਿਖੀ ਹੋਈ ਹੈ। ਜੇ ਕੁੜੀਓ ਵਧੀਆ ਲੱਗੀ ਤਾਂ ਤਾੜੀਆਂ ਪੂਰੀਆਂ ਆਉਣੀਆਂ ਚਾਹੀਦੀਆਂ ਨੇ। ਕੌਣ ਕਹਿੰਦਾ ਹੈ ਕਿ ਔਰਤ ਕਮਜ਼ੋਰ ਹੈ? ਕੌਣ ਕਹਿੰਦਾ ਹੈ ਕਿ ਔਰਤ ਕਮਜ਼ੋਰ ਹੈ? ਆਹ ਦੇਖ ਲਓ, ਆਹ ਤਾਂ ਔਰਤਾਂ ਦਾ ਦੌਰ ਹੈ। ਕੌਣ ਕਹਿੰਦਾ ਹੈ ਕਿ ਔਰਤ ਕਮਜ਼ੋਰ ਹੈ? ਆਹ ਦੇਖ ਲਓ, ਇਹ ਤਾਂ ਔਰਤਾਂ ਦਾ ਦੌਰ ਹੈ। ਸਾਬਤ ਤਾਂ ਕਰ ਦਿੱਤਾ ਔਰਤ ਨੇ ਜੱਗ ਤੇ ਜਾ ਕੇ, ਮੀਰਾ ਭਗਤਨੀ ਦੇ ਰੂਪ ਵਿੱਚ ਰੱਬ ਨੂੰ ਪਾ ਕੇ, ਮੀਰਾ ਭਗਤਨੀ ਦੇ ਰੂਪ ਵਿੱਚ ਰੱਬ ਨੂੰ ਪਾ ਕੇ। ਇਹ ਤਾਂ ਐਵੇਂ ਹੀ ਜੱਗ ਦੀ ਸਤਾਈ ਹੋਈ ਹੈ, ਇਹ ਤਾਂ ਐਵੇਂ ਹੀ ਜੱਗ ਦੀ ਸਤਾਈ ਹੋਈ ਹੈ। ਸ਼ੇਰਨੀ ਫੜ ਕੇ ਮਰਦ ਨੇ ਪਿੰਜਰੇ 'ਚ ਪਾਈ ਹੋਈ ਹੈ, ਸ਼ੇਰਨੀ ਫੜ ਕੇ ਮਰਦ ਨੇ ਪਿੰਜਰੇ 'ਚ ਪਾਈ ਹੋਈ ਹੈ। ਦਿਲ ਵਿੱਚ ਅਰਮਾਨ ਨਹੀਂ, ਦਿਲ ਵਿੱਚ ਅਰਮਾਨ ਨਹੀਂ, ਨਾ ਕੋਈ ਹੋਵੇ ਉੱਚਾ ਤੇ ਨਾ ਕੋਈ ਹੋਵੇ ਨੀਚਾ, ਇੱਕੋ ਹੋਵੇ ਰਸਤਾ ਦੋਵਾਂ ਦਾ ਤੇ ਇੱਕੋ ਹੋਵੇ ਟੀਚਾ, ਮਰਦ ਤੇ ਔਰਤ ਦਾ। ਇੱਕੋ ਹੋਵੇ ਰਸਤਾ ਦੋਵਾਂ ਦਾ ਤੇ ਇੱਕੋ ਹੋਵੇ ਟੀਚਾ। ਜੇ ਵਧੀਆ ਲੱਗੀ ਤਾਂ ਤਾੜੀਆਂ ਮਾਰੋ ਤੇ ਬਹੁਤ ਬਹੁਤ ਸਵਾਗਤ ਆ ਮੇਰੀਆਂ ਧੀਆਂ ਨੂੰ। ਅੱਜ ਡਰਨ ਦੀ ਲੋੜ ਨਹੀਂ, ਸਾਰਾ ਸਮਾਜ ਭੈਣੋ ਧੀਓ ਤੁਹਾਡੇ ਨਾਲ ਆ, ਤੁਹਾਡੀ ਸਪੋਰਟ ਦੇ ਵਿੱਚ ਆ। ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ। ਪਿੰਡ ਦੇ ਵਿੱਚ ਆਏ ਹੋ, ਪਿੰਡ ਦਾ ਸੋਹਣਾ ਸੋਹਣਾ ਜਿਹੜਾ ਹੈਗਾ ਉਪਰਾਲਾ ਸਾਡੇ ਦਾ, ਤੇ ਗਾਂਹ ਨੂੰ ਵੀ ਤੁਹਾਨੂੰ ਬੁਲਾਇਆ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।